ਉੱਨੀ ਦਸੰਬਰ ਨੂੰ ਪ੍ਰਸਿੱਧ ਕ੍ਰਾਂਤੀਕਾਰੀ ਰਾਮ ਪ੍ਰਸਾਦ ਬਿਸਮਿਲ ਜੀ ਦੀ ਬਰਸੀ ਹੈ। ਦੇਸ਼ ਲਈ ਆਪਣਾ ਆਪਾ ਵਾਰਨ ਵਾਲਿਆਂ ਵਿੱਚ ਪੰਡਿਤ ਰਾਮ ਪ੍ਰਸਾਦ ਬਿਸਮਿਲ ਇੱਕ ਇਹੋ ਜਿਹਾ ਨਾਮ ਹੈ ਜਿਸ ਤੋਂ ਬਿਨਾਂ ਭਾਰਤੀ ਆਜ਼ਾਦੀ ਦੇ ਅੰਦੋਲਨ ਦਾ ਇਤਿਹਾਸ ਕਦੇ ਪੂਰਾ ਹੋ ਹੀ ਨਹੀਂ ਸਕਦਾ। ਇਨਕਲਾਬ ਦੇ ਲਹੂ ਭਿੱਜੇ ਇਤਿਹਾਸ ਵਿੱਚ ਬਿਸਮਿਲ ਉਹ ਚਮਕਦਾ ਸਿਤਾਰਾ ਏ ਜਿਹੜਾ ਅੱਜ ਵੀ ਦੇਸ਼ ਦੇ ਨੌਜਵਾਨਾਂ ਵਿੱਚ ਨਵੀਂ ਊਰਜਾ ਦਾ ਸੰਚਾਰ ਕਰਦਾ ਏ। ਉਹਨਾਂ ਦਾ ਜਨਮ ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਸ਼ਹਿਰ ਦੇ ਇੱਕ ਧਾਰਮਿਕ ਖੱਤਰੀ ਪਰਿਵਾਰ ਵਿੱਚ ਗਿਆਰਾਂ ਜੂਨ ਅਠਾਰਾਂ ਸੌ ਸਤਾਨਵੇਂ ਨੂੰ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸ਼੍ਰੀ ਮੁਰਲੀਧਰ ਜੀ ਸੀ ਤੇ ਮਾਤਾ ਜੀ ਦਾ ਨਾਮ ਸੀ ਸ਼੍ਰੀਮਤੀ ਮੂਲਮਤੀ। ਇਹ ਦੋਨੋਂ ਸਾਰੇ ਸਮਾਜ ਵਿੱਚ ਬਹੁਤ ਸਤਿਕਾਰੇ ਜਾਂਦੇ ਸਨ ਤੇ ਲੋਕ ਉਹਨਾਂ ਦੇ ਪਿਤਾ ਜੀ ਨੂੰ ਪੰਡਿਤ ਜੀ ਕਹਿੰਦੇ ਸਨ। ਇਸੇ ਤਰ੍ਹਾਂ ਹੌਲੀ-ਹੌਲੀ ਲੋਕ ਉਹਨਾਂ ਨੂੰ ਵੀ ਉਹਨਾਂ ਦੇ ਪਿਤਾ ਜੀ ਵਾਂਗ ਪੰਡਿਤ ਜੀ ਹੀ ਕਹਿਣ ਲੱਗ ਪਏ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
<laughs> ਓਏ ਕੁਝ ਨਹੀਂ ਹੋਇਆ, ਬਸ ਬਾਪੂ ਜੀ ਨੇ ਮੈਨੂੰ ਘਰੋਂ ਕੱਢ ਦਿੱਤਾ। ਕਹਿੰਦੇ ਨੇ ਮੇਰੇ ਲੱਛਣ ਮਾੜੇ ਨੇ, ਮੇਰੀ ਸੰਗਤ ਠੀਕ ਨਹੀਂ ਹੈ। ਮੈਂ ਸਰਕਾਰ ਦੇ ਵਿਰੁੱਧ ਲਿਖ ਰਿਹਾ ਤੇ ਲੁਕ ਲੁਕ ਕੇ ਸਰਕਾਰ ਦੇ ਵਿਰੁੱਧ ਕੰਮ ਵੀ ਕਰ ਰਿਹਾ। ਹੁਣ ਕਿਸੇ ਦਿਨ ਪੁਲਿਸ ਕੁਰਕੀ ਦੇ ਹੁਕਮ ਲੈ ਕੇ ਘਰ ਆ ਜਾਏਗੀ। ਮੈਨੂੰ ਕਹਿੰਦੇ ਜਾਂ ਤਾਂ ਸੁਧਰ ਜਾ ਤੇ ਜਾਂ ਫਿਰ ਘਰ ਛੱਡ ਕੇ ਚਲਾ ਜਾ। ਪਰ ਤੁਹਾਨੂੰ ਕੀ ਮੁਕੰਦੀ ਭਾਜੀ, ਇਹ ਘਰੋਂ ਬੇਘਰ ਹੋਣ ਦਾ ਦਰਦ ਤੁਸੀਂ ਨਹੀਂ ਸਮਝੋਗੇ।
ਤਾਂ ਕੀ ਹੋ ਗਿਆ ਮਿੱਤਰਾ, ਘਰੋਂ ਹੀ ਕੱਢਿਆ ਏ, ਵਿਆਹ ਤਾਂ ਨਹੀਂ ਕਰਵਾ ਦਿੱਤਾ ਤੇਰਾ? ਉਹ ਜਿਹੜਾ ਰੋਂਦਾ ਫਿਰਦਾ ਏ, ਉਹ ਮਜ਼ੇ ਨਾਲ ਮੰਦਰ ਵਿੱਚ ਤਾਂ ਰਹਿ ਹੀ ਸਕਦਾ ਏ ਨਾ।
ਹੂੰ, ਤੁਹਾਡੇ ਵਰਗੇ ਯਾਰ ਵੀ ਰੱਬ ਕਿਸੇ ਨੂੰ ਨਾ ਦੇਵੇ। ਹੌਸਲਾ ਦੇਣ ਲਈ ਦੋ ਅੱਖਰ ਤਾਂ ਬੋਲ ਦਿਓ ਜਿਹਦੇ ਨਾਲ ਮੇਰਾ ਮਨ ਹਲਕਾ ਹੋਵੇ। ਜਦੋਂ ਮੈਂ ਘਰੋਂ ਨਿਕਲਿਆ ਸੀ ਤਾਂ ਬੇਬੇ ਰੋਂਦੀ ਪਈ ਸੀ।
ਦੇਸ਼ ਭਗਤਾਂ ਦੀਆਂ ਮਾਵਾਂ ਦੇ ਪੱਲੇ ਤਾਂ ਰੋਣਾ ਹੀ ਪੈਂਦਾ ਏ ਮਿੱਤਰਾ। ਦੇਸ਼ ਭਗਤੀ ਆਪਣੇ ਨਾਲ ਇਦਾਂ ਦੀਆਂ ਦੁੱਖ ਤਕਲੀਫਾਂ ਤਾਂ ਲੈ ਕੇ ਹੀ ਆਉਂਦੀ ਏ, ਤੇ ਜਿਹੜਾ ਇਸ ਰਾਹ ਉੱਤੇ ਪੈਰ ਪਾਉਂਦਾ ਏ ਉਹਨਾਂ ਦੇ ਲਈ ਇਹ ਪਰੇਸ਼ਾਨੀਆਂ ਵੀ ਫੁੱਲਾਂ ਦੀ ਸੇਜ ਬਣ ਜਾਂਦੀਆਂ ਨੇ। ਬਸ ਤੁਹਾਡੀ ਨਜ਼ਰ ਆਪਣੇ ਨਿਸ਼ਾਨੇ ਤੇ ਹੋਣੀ ਚਾਹੀਦੀ ਏ।
ਨਜ਼ਰ ਤਾਂ ਨਿਸ਼ਾਨੇ ਉੱਤੇ ਹੀ ਹੈ ਮੁਕੰਦੀ ਭਾਜੀ। ਸਿਰਫ ਇਸ ਮੁਲਕ ਦੀ ਮਿੱਟੀ ਦੇ ਲਈ ਪਿਆਰ ਦੇ ਸਦਕਾ ਮੈਂ ਹਰ ਵੇਲੇ ਉਤਸ਼ਾਹਤ ਰਹਿੰਦਾ, ਸਭ ਕੁਝ ਸਹਿੰਦਾ ਵੀ ਹਾਂ ਤੇ ਹੋਰ ਸਭ ਕੁਝ ਸਹਿਣ ਲਈ ਤਿਆਰ ਵੀ ਰਹਿਣਾ।
ਤੇਰੀ ਤਾਂ ਕਿਸਮਤ ਵਿੱਚ ਹੀ ਦੇਸ਼ ਸੇਵਾ ਲਿਖੀ ਹੋਈ ਏ। ਯਾਦ ਹੈ ਨਾ, ਤੂੰ ਆਪ ਹੀ ਅੰਗਰੇਜ਼ਾਂ ਦੇ ਵਿਰੁੱਧ ਅੱਗ ਉਗਲਦੀਆਂ ਕਿਤਾਬਾਂ ਲਿਖਣੀਆਂ ਤੇ ਛਾਪਣੀਆਂ ਸ਼ੁਰੂ ਕਰ ਦਿੱਤੀਆਂ ਸੀ, ਤੇ ਉਹਨਾਂ ਕਿਤਾਬਾਂ ਦੀ ਵਿਕਰੀ ਤੋਂ ਇਕੱਠੀ ਹੋਈ ਰਕਮ ਦੇ ਨਾਲ ਬੰਬ ਤੇ ਬੰਦੂਕਾਂ ਵੀ ਖਰੀਦਣ ਲੱਗ ਪਿਆ ਸੀ।
ਕੀ ਕਰੀਏ ਭਾਜੀ, ਜਦੋਂ ਦੀ ਹੋਸ਼ ਸੰਭੀ ਹੈ ਭਾਰਤ ਉੱਤੇ ਕਾਲੇ ਦਿਲ ਵਾਲੇ ਗੋਰਿਆਂ ਨੂੰ ਰਾਜ ਕਰਦਿਆਂ ਦੇਖਿਆ ਹੈ। ਮੈਂ ਭੁੱਖਾ ਤਾਂ ਰਹਿ ਸਕਦਾ, ਪਰ ਹਥਿਆਰਾਂ ਤੋਂ ਬਿਨਾਂ ਅੰਗਰੇਜ਼ਾਂ ਨਾਲ ਲੜ ਨਹੀਂ ਹੋਣਾ ਤੇ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਬੰਬ ਤੇ ਬੰਦੂਕਾਂ ਹੋਣਾ ਬਹੁਤ ਜ਼ਰੂਰੀ ਹੈ। ਅੰਗਰੇਜ਼ ਇਹੀ ਬੋਲੀ ਸਮਝਦੇ ਨੇ।
ਤੇਰਾ ਖੂਨ ਕੁਝ ਜ਼ਿਆਦਾ ਹੀ ਗਰਮ ਹੈ। ਬਥੇਰਾ ਮਨਾ ਕੀਤਾ ਨਰਮ ਮਿਜ਼ਾਜ ਵਾਲੇ ਕਾਂਗਰਸੀ ਨੇਤਾਵਾਂ ਨੇ, ਪਰ ਤੂੰ ਲਖਨਊ ਇਜਲਾਸ ਵਿੱਚ ਲੋਕਮਾਨਿਆ ਤਿਲਕ ਦੀ ਸ਼ੋਭਾ ਯਾਤਰਾ ਕੱਢ ਕੇ ਰਾਤੋਂ ਰਾਤ ਨੌਜਵਾਨਾਂ ਦਾ ਚਹੇਤਾ ਬਣ ਹੀ ਗਿਆ।
ਤੇ ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਰੜਕਣ ਵੀ ਲੱਗ ਪਿਆ।
ਸ਼ੁਕਰ ਕਰ, ਸ਼ੁਕਰ ਕਰ ਕਿ ਅੰਗਰੇਜ਼ਾਂ ਨੂੰ ਅਜੇ ਤੇਰਾ ਪਤਾ ਨਹੀਂ। ਉਹਨਾਂ ਨੂੰ ਤਾਂ ਅੰਦਾਜ਼ਾ ਵੀ ਨਹੀਂ ਹੋਣਾ ਕਿ ਪੰਡਤ ਜੀ ਦਾ ਮੁੰਡਾ ਉਹਨਾਂ ਨੂੰ ਮੁਲਕ ਵਿੱਚੋਂ ਕੱਢਣ ਲਈ ਸਿਰ ਤੇ ਕਫਨ ਬੰਨ੍ਹ ਕੇ ਤੁਰਿਆ ਫਿਰਦਾ ਹੈ।
ਉਹ ਤਾਂ ਹੈ, ਮੈਂ ਤਾਂ ਸਹੁੰ ਖਾਧੀ ਹੈ ਕਿ ਸਾਡੇ ਦੇਸ਼ ਦੇ ਸਪੂਤਾਂ ਦੀ ਛਾਤੀ ਉੱਤੇ ਲੱਤ ਮਾਰ ਕੇ ਸਾਡੇ ਖੇਤਾਂ ਵਿੱਚ ਪੈਦਾ ਹੋਏ ਅੰਨ ਦਾ ਇੱਕ ਵੀ ਦਾਣਾ ਅੰਗਰੇਜ਼ਾਂ ਨੂੰ ਚੈਨ ਨਾਲ ਬੈਠ ਕੇ ਨਹੀਂ ਖਾਣ ਦੇਣਾ। <laughs> ਸਹੀ ਕਿਹਾ ਤੁਸੀਂ, ਸ਼ਾਇਦ ਮੇਰੀ ਕਿਸਮਤ ਵਿੱਚ ਹੀ ਦੇਸ਼ ਸੇਵਾ ਲਿਖੀ ਹੋਈ ਹੈ। ਨਹੀਂ ਤਾਂ ਮੈਂ ਪਹਿਲਾਂ ਜਿਹੋ ਜਿਹਾ ਸੀ ਤੇ ਜਿਹੋ ਜਿਹਾ ਹੁਣ ਬਣ ਗਿਆ, ਉਹ ਬਦਲਾਵ ਐਵੇਂ ਨਹੀਂ ਆਉਂਦਾ ਕਿਸੇ 'ਚ।
ਆਪਣੀ ਪੁਰਾਣੀ ਸ਼ਖਸੀਅਤ ਯਾਦ ਕਰਦਾ ਤਾਂ ਇਦਾਂ ਲੱਗਦਾ ਜਿੱਦਾਂ ਰੱਬ ਨੇ ਮੈਨੂੰ ਕਿਸੇ ਖਾਸ ਕੰਮ ਲਈ ਚੁਣਿਆ ਏ।
ਪਰ ਹੁਣ ਅੱਗੇ ਕੀ ਕਰਨਾ ਹੈ? ਤੇਰਾ ਇਹ ਮਾਤਰਵੇਦੀ ਸੰਗਠਨ ਕਿੱਦਾਂ ਚੱਲੇਗਾ? ਪੈਸੇ ਦੀ ਲੋੜ ਤਾਂ ਹੈ ਹੀ ਇਸ ਨੂੰ ਚਲਾਉਣ ਲਈ, ਤੇ ਹੋਰ ਨਵੇਂ ਸਾਥੀਆਂ ਦੀ ਵੀ ਲੋੜ ਪਏਗੀ।
ਹੁਣ ਤਾਂ ਇੱਕੋ ਹੀ ਤਰੀਕਾ ਹੈ,
ਉਹ ਕੀ?
ਡਕੈਤੀ।
ਡਕੈਤੀ?
ਹੂੰ।
ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ, ਮੈਨਪੁਰੀ ਵਿੱਚ ਤੀਜੀ ਡਕੈਤੀ, ਪੁਲਿਸ ਡਕੈਤਾਂ ਦੀ ਭਾਲ ਵਿੱਚ। ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ,
ਡਕੈਤਾਂ ਦਾ ਸਰਗਣਾ ਗੇਂਦਾ ਲਾਲ ਦੀਕਸ਼ਿਤ ਫੜਿਆ ਗਿਆ। ਦਿੱਲੀ ਤੇ ਆਗਰੇ ਦੇ ਵਿੱਚ ਇੱਕ ਹੋਰ ਲੁੱਟ ਦੀ ਯੋਜਨਾ ਬਣਾ ਰਹੇ ਸੀ ਡਕੈਤ। ਪੁਲਿਸ ਦੀ ਘੇਰਾਬੰਦੀ ਤੋਂ ਬਾਅਦ ਦੋਵੇਂ ਪਾਸਿਓਂ ਗੋਲੀਬਾਰੀ ਹੋਈ। ਕਈ ਡਕੈਤ ਗੋਲਾਬਾਰੀ 'ਚ ਹਲਾਕ ਹੋਏ ਤੇ ਗੇਂਦਾ ਲਾਲ ਦੀਕਸ਼ਿਤ ਨੂੰ ਪੁਲਿਸ ਨੇ ਦਬੋਚ ਲਿਆ। ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ,
ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ, ਗੇਂਦਾ ਲਾਲ ਦੀਕਸ਼ਿਤ ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਮੈਨਪੁਰੀ ਜੇਲ੍ਹ ਵਿੱਚੋਂ ਹੱਥ ਕੜੀ ਸਮੇਤ ਫਰਾਰ। ਸੂਚਨਾ ਦੇਣ ਵਾਲੇ ਨੂੰ ਬਣਦਾ ਇਨਾਮ ਮਿਲੇਗਾ। ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ।
Hey, what are you doing? I want him. हमको दीक्षित चाहिए at any cost.
Yes sir.
ਸ਼ੁਕਰ ਹੈ ਤੂੰ ਸ਼ਾਹਜਹਾਂਪੁਰ ਮੁੜ ਆਇਆ ਰਾਮ ਪ੍ਰਸਾਦ।
ਇਹ ਵੀ ਸ਼ੁਕਰ ਹੈ ਕਿ ਸਰਕਾਰ ਨੇ ਮੈਨਪੁਰੀ ਸਾਜ਼ਿਸ਼ ਵਿੱਚ ਸ਼ਾਮਲ ਨੌਜਵਾਨਾਂ ਲਈ ਆਮ ਮਾਫੀ ਦਾ ਐਲਾਨ ਕਰ ਦਿੱਤਾ, ਨਹੀਂ ਤਾਂ ਸਾਨੂੰ ਤਾਂ ਇਹ ਖਬਰ ਮਿਲੀ ਸੀ ਕਿ ਤੂੰ ਅੰਗਰੇਜ਼ਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ।
ਸਹੀ ਹੈ ਬਿਸਮਿਲ, ਸਾਨੂੰ ਤਾਂ ਲੱਗਿਆ ਸੀ ਕਿ ਤੂੰ ਸ਼ਹੀਦ ਹੋ ਗਿਆ।
ਯੋਗੇਸ਼ ਭਾਜੀ, ਜਿੱਦਾਂ ਬੰਗਾਲੀ ਪੁਲਿਸ ਤੁਹਾਡੇ ਤੇ ਸਚਿੰਦਰਨਾਥ ਭਾਜੀ ਦੇ ਪਿੱਛੇ ਹੱਥ ਧੋ ਕੇ ਪਈ ਰਹਿੰਦੀ ਹੈ, ਉਸੇ ਤਰ੍ਹਾਂ ਇੱਥੇ ਮੇਰਾ ਵੀ ਪੁਲਿਸ ਨਾਲ ਚੂਹੇ ਬਿੱਲੀ ਦਾ ਖੇਡ ਚੱਲਦਾ ਹੀ ਰਹਿੰਦਾ। ਸ਼ਹੀਦ ਕਰਨ 'ਚ ਅੰਗਰੇਜ਼ਾਂ ਦੀ ਪੁਲਿਸ ਨੇ ਕੋਈ ਕਸਰ ਤਾਂ ਨਹੀਂ ਸੀ ਛੱਡੀ। ਪੰਡਿਤ ਗੇਂਦਾ ਲਾਲ ਦੀਕਸ਼ਤ ਦੇ ਫਰਾਰ ਹੋਣ ਤੋਂ ਬਹੁਤ ਖਫਾ ਸੀ ਅੰਗਰੇਜ਼। ਸਾਡੀ ਚਲਦੀ ਬੈਠਕ 'ਚ ਹੀ ਪੁੱਜ ਗਈ ਪੁਲਿਸ। ਫੇਰ ਯਮੁਨਾ 'ਚ ਛਾਲਾਂ ਮਾਰ ਕੇ ਭੱਜਣ ਤੋਂ ਬਿਨਾਂ ਹੋਰ ਕੋਈ ਚਾਰਾ ਹੀ ਨਹੀਂ ਬਚਿਆ।
ਪਰ ਤੂੰ ਇੰਨੇ ਦਿਨ ਰਿਹਾ ਕਿੱਥੇ ਤੇ ਕੀ ਕੀਤਾ ਇੰਨੇ ਦਿਨ?
<laughs> ਨਦੀ ਕਿਨਾਰੇ ਕਿੱਕਰ ਦੇ ਜੰਗਲਾਂ ਵਿੱਚ ਕਈ ਮਹੀਨੇ ਕੱਟੇ, ਕਿਤਾਬਾਂ ਲਿਖੀਆਂ, ਗਜ਼ਲਾਂ ਲਿਖੀਆਂ।
ਫੇਰ ਤਾਂ ਬੜਾ ਦੁੱਖ ਝੱਲਿਆ, ਕੁਝ ਵੀ ਹੋ ਸਕਦਾ ਸੀ। ਹੁਣ ਅੰਗਰੇਜ਼ ਤੈਨੂੰ ਰਾਮ ਪ੍ਰਸਾਦ ਨਹੀਂ, ਬਿਸਮਿਲ ਦੇ ਨਾਮ ਨਾਲ ਜਾਣਦੇ ਨੇ। ਹਮਕੋ ਬਿਸਮਿਲ ਮੰਗਤਾ। ਧਿਆਨ ਨਾਲ ਰਿਹਾ ਕਰ ਯੋਗੇਸ਼ ਚੰਦਰ ਚਟਰਜੀ ਭਾਜੀ, ਆਪਣੇ ਕ੍ਰਾਂਤੀਕਾਰੀ ਕਵੀ ਬਿਸਮਿਲ ਨੂੰ ਇੰਨਾ ਵੀ ਸਿੱਧਾ ਨਾ ਸਮਝੋ। ਬਿਸਮਿਲ ਕੋਈ ਰੇਤ ਤੇ ਖਿੱਚੀ ਲਕੀਰ ਨਹੀਂ ਕਿ ਸਮੁੰਦਰ ਵਿੱਚ ਜਵਾਰ ਭਾਟਾ ਆਉਣ ਨਾਲ ਮਿਟ ਜਾਏਗੀ।
ਚਲੋ ਛੱਡੋ ਇਹ ਗੱਲਾਂ, ਹੁਣ ਇਹ ਸੋਚਣਾ ਜ਼ਰੂਰੀ ਹੈ ਕਿ ਅੱਗੇ ਕੀ ਕਰਨਾ। ਗਾਂਧੀ ਜੀ ਕਿੰਨੇ ਹਰਮਨ ਪਿਆਰੇ ਨੇ, ਇਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਪਰ ਉਹ ਜੋ ਕੰਮ ਕਰ ਰਹੇ ਨੇ ਉਹਨਾਂ ਕੰਮਾਂ ਉੱਤੇ ਸਾਨੂੰ ਭਰੋਸਾ ਨਹੀਂ ਹੈ। ਤੁਹਾਨੂੰ ਪਤਾ ਹੀ ਹੈ, ਜਦੋਂ ਅਹਿਮਦਾਬਾਦ ਕਾਂਗਰਸ ਇਜਲਾਸ ਵਿੱਚ ਹਿੱਸਾ ਲੈਣ ਗਏ ਸੀ ਅਸੀਂ, ਤਾਂ ਉੱਥੇ ਕੀ ਤਮਾਸ਼ਾ ਹੋਇਆ।
ਹੁਣ ਇੱਥੇ ਕ੍ਰਾਂਤੀ ਦੀ ਮਸ਼ਾਲ ਤੇਰੇ ਹੱਥ ਵਿੱਚ ਹੈ। ਅਸੀਂ ਵਾਪਸ ਕਲਕੱਤੇ ਜਾ ਰਹੇ ਹਾਂ। ਦੇਸ਼ ਦੀ ਆਜ਼ਾਦੀ ਦੀ ਲੜਾਈ ਉਦੋਂ ਤੱਕ ਨਹੀਂ ਰੁਕਣੀ ਚਾਹੀਦੀ ਜਦੋਂ ਤੱਕ ਸਾਨੂੰ ਆਜ਼ਾਦੀ ਨਹੀਂ ਮਿਲ ਜਾਂਦੀ।
ਸੋ ਜੋ ਫੈਸਲਾ ਹੋਇਆ ਸੀ, ਸਾਡੇ ਕ੍ਰਾਂਤੀਕਾਰੀ ਸੰਗਠਨ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਦਾ ਸੰਵਿਧਾਨ ਤਿਆਰ ਹੈ। ਸਤੰਬਰ ਉੱਨੀ ਸੌ ਤੇਈ ਦੇ ਦਿੱਲੀ ਦੇ ਵਿਸ਼ੇਸ਼ ਇਜਲਾਸ ਤੋਂ ਬਾਅਦ ਸਾਡੇ ਸਾਰੇ ਨੌਜਵਾਨ ਸਾਥੀਆਂ ਵਿੱਚ ਬੇਚੈਨੀ ਵੱਧ ਗਈ ਸੀ। ਅੱਜ ਕਾਨਪੁਰ ਦੀ ਬੈਠਕ ਵਿੱਚ ਇਹ ਫੈਸਲਾ ਕੀਤਾ ਜਾਏਗਾ ਕਿ ਅਗਲੀ ਕਾਰਵਾਈ ਕੀ ਹੋਏਗੀ।
ਹੌਸਲੇ ਦੀ ਤਾਂ ਕੋਈ ਕਮੀ ਨਹੀਂ, ਬਸ ਜੇ ਕਮੀ ਹੈ ਤਾਂ ਸਿਰਫ ਪੈਸਿਆਂ ਦੀ।
ਹੈ ਮੇਰੇ ਕੋਲ ਇੱਕ ਸਕੀਮ।
ਕਿਹੜੀ ਸਕੀਮ?
ਫਿਰ ਹੋ ਗਿਆ ਫੈਸਲਾ। ਪਾਰਟੀ ਫੰਡ ਦਾ ਪ੍ਰਬੰਧ ਕਰਨ ਲਈ ਪੱਚੀ ਦਸੰਬਰ ਉੱਨੀ ਸੌ ਚੌਵੀ ਨੂੰ ਬਮਰੌਲੀ ਵਿੱਚ ਡਕੈਤੀ ਕੀਤੀ ਜਾਵੇਗੀ ਤੇ ਉਹਦੀ ਅਗਵਾਈ ਕਰੇਗਾ ਰਾਮ ਪ੍ਰਸਾਦ ਬਿਸਮਿਲ। ਇਨਕਲਾਬ ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। अस्सलाम वालेकुम बिस्मिल साहब।
ਹਾਂਜੀ, ਫਰਮਾਓ।
ਜੀ ਮੈਂ ਅਸ਼ਫਾਕ, ਅਸ਼ਫਾਕ ਉੱਲਾ ਖਾਨ ਵਾਰਸੀ।
ਹਾਂਜੀ, ਦੱਸੋ ਕਿੱਦਾਂ ਆਉਣਾ ਹੋਇਆ?
ਜੀ ਮੈਂ ਰਿਆਸਤੁੱਲਾ ਖਾਨ ਦਾ ਛੋਟਾ ਭਰਾ ਹਾਂ।
ਰਿਆਸਤੁੱਲਾ ਖਾਨ?
ਜੀ ਜੀ, ਉਹ ਜੋ ਤੁਹਾਡੇ ਨਾਲ ਮਿਡਲ 'ਚ ਪੜ੍ਹਦੇ ਸੀ।
ਉਹ ਹਾਂ, ਯਾਦ ਆਇਆ। ਆਓ ਆਓ, ਬੈਠੋ।
ਜੀ ਸ਼ੁਕਰੀਆ।
ਹਾਂ, ਦੱਸੋ ਕਿੱਦਾਂ ਆਏ ਹੋ?
ਜੀ, ਮੈਂ ਮੈਨਪੁਰੀ ਸਾਜ਼ਿਸ਼ ਦੇ ਬਾਰੇ ਜਾਣਨਾ ਚਾਹੁੰਦਾ ਹਾਂ। ਮੈਂ ਸੁਣਿਆ ਕਿ ਤੁਸੀਂ ਤੇ ਤੁਹਾਡੇ ਸਾਥੀਆਂ ਨੇ ਮਿਲ ਕੇ ਕ੍ਰਾਂਤੀਕਾਰੀਆਂ ਦੇ ਗੁਰੂ ਗੇਂਦਾ ਲਾਲ ਦੀਕਸ਼ਿਤ ਜੀ ਨੂੰ ਜੇਲ੍ਹ ਵਿੱਚੋਂ ਭਜਾਉਣ ਦੀ ਕਾਮਯਾਬ ਸਕੀਮ ਬਣਾਈ ਸੀ। ਬਈ ਸਹੁੰ ਅੱਲਾ ਦੀ, ਮਜ਼ਾ ਆ ਗਿਆ ਕਹਾਣੀ ਸੁਣ ਕੇ।
ਦੇਖੋ ਭਾਜੀ, ਮੈਂ ਤਾਂ ਸਿਰਫ ਗਜ਼ਲ ਤੇ ਨਜ਼ਮ ਲਿਖਦਾ। ਲੱਗਦਾ ਜਨਾਬ ਨੂੰ ਕੋਈ ਗਲਤ ਫਹਿਮੀ ਹੋ ਗਈ ਹੈ। ਕਿਸੇ ਨੇ ਸ਼ਾਇਦ ਤੁਹਾਨੂੰ ਕੁਝ ਗਲਤ ਦੱਸਿਆ ਮੇਰੇ ਬਾਰੇ।
ਜੀ, ਮੈਨੂੰ ਤੁਹਾਡੀਆਂ ਨਜ਼ਮਾਂ ਵੀ ਬਹੁਤ ਪਸੰਦ ਨੇ, ਪਰ ਮੈਂ ਵਤਨ ਲਈ ਕੁਝ ਕਰਨਾ ਚਾਹੁੰਦਾ ਹਾਂ।
ਜ਼ਰੂਰ ਕਰੋ, ਵਤਨ ਲਈ ਕੁਝ ਕਰਨਾ ਤਾਂ ਬਹੁਤ ਚੰਗੀ ਗੱਲ ਹੈ।
ਤੇ ਮੈਂ ਸ਼ਾਇਰੀ ਵੀ ਲਿਖਦਾ। ਜੇ ਤੁਸੀਂ ਕੁਝ ਸਮਾਂ ਦਿਓਗੇ ਤਾਂ ਮੈਂ ਤੁਹਾਨੂੰ ਕੁਝ ਸੁਣਾਉਣਾ ਚਾਹੁੰਦਾ।
ਹਾਂ ਹਾਂ, ਕਿਉਂ ਨਹੀਂ, ਕਿਸੇ ਦਿਨ ਖੁੱਲ੍ਹਾ ਸਮਾਂ ਕੱਢ ਕੇ ਬੈਠਾਂਗੇ, ਸੁਣਾਂਗੇ ਤੇਰੀ ਸ਼ਾਇਰੀ।
ਜੀ ਸ਼ੁਕਰੀਆ ਬਿਸਮਿਲ ਸਾਹਿਬ, ਅੱਲਾ ਹਾਫਿਜ਼।
ਨਮਸਕਾਰ।
ਹੂੰ ਮੁਲਾਕਾਤ ਤਾਂ ਹੋ ਗਈ, ਪਰ ਬਿਸਮਿਲ ਸਾਹਿਬ ਰੁੱਖੇ ਰੁੱਖੇ ਜਿਹੇ ਬੋਲੇ। ਹੂੰ ਉਹ ਵੀ ਕੀ ਕਰਨ, ਆ ਸਮਾਂ ਹੀ ਕੁਝ ਇਹੋ ਜਿਹਾ ਚੱਲ ਰਿਹਾ ਹੈ। ਹਿੰਦੂਆਂ ਤੇ ਮੁਸਲਮਾਨਾਂ 'ਚ ਬਹੁਤ ਭਾਰੀ ਅਵਿਸ਼ਵਾਸ ਹੈ। ਪੁਲਿਸ 'ਚ ਭਰਤੀ ਕਰਾ ਕੇ ਜਾਂ ਫਿਰ ਮੁਖਬਿਰ ਬਣਾ ਕੇ ਸਰਕਾਰ ਮੁਸਲਮਾਨਾਂ ਨੂੰ ਆਪਣੇ ਨਾਲ ਰਲਾਉਣਾ ਚਾਹੁੰਦੀ ਹੈ ਤੇ ਹਿੰਦੂਆਂ ਤੇ ਮੁਸਲਮਾਨਾਂ 'ਚ ਤਰੇੜ ਪਵਾ ਕੇ ਉਹ ਕ੍ਰਾਂਤੀ ਦਾ ਗਲਾ ਘੁੱਟਣਾ ਚਾਹੁੰਦੀ ਹੈ। ਬਈ ਇੱਕ ਗੱਲ ਤਾਂ ਪੱਕੀ ਹੈ, ਮੇਰਾ ਹੁਣ ਉਹੀ ਰਾਹ ਹੋਏਗਾ ਜੋ ਬਿਸਮਿਲ ਜੀ ਦਾ ਹੋਏਗਾ। ਬਿਸਮਿਲ ਸਾਹਿਬ ਦਾ ਦਿਲ ਵੀ ਜਿੱਤਣਾ ਤੇ ਮੈਂ ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ ਵੀ ਜਿੱਤਣੀ ਹੈ। ਰਾਮ ਰਾਮ ਰਾਮ
ਅਸ਼ਫਾਕ, ਓਏ ਅਸ਼ਫਾਕ,
ਰਾਮ ਰਾਮ
ਲੱਗਦਾ ਹੈ ਇਸ ਨੂੰ ਦਿਲ ਦਾ ਦੌਰਾ ਪਿਆ ਹੈ।
ਰਾਮ
ਮੋਹਸਿਨ, ਤੂੰ ਫਟਾਫਟ ਜਾ, ਹਕੀਮ ਸਾਹਿਬ ਨੂੰ ਬੁਲਾ ਕੇ ਲਿਆ।
ਰਾਮ ਰਾਮ
ਓਏ ਕਾਫਰਾ, ਬੇਹੋਸ਼ੀ 'ਚ ਕੀ ਪੁੱਠਾ ਸਿੱਧਾ ਬੋਲੀ ਜਾਨਾ? ਅੱਲਾ ਅੱਲਾ ਬੋਲ, ਇਹਦੀਆਂ ਅੱਖਾਂ ਤਾਂ ਖੁੱਲਣ।
ਰਾਮ ਰਾਮ
ਅਸ਼ਫਾਕ, ਉਹ ਅਸ਼ਫਾਕ।
ਬਿਸਮਿਲ ਭਾਜੀ, ਸਭ ਠੀਕ ਤਾਂ ਹੈ?
ਰਾਮ। ਕੀ ਹੋਇਆ? ਮੈਂ ਮੈਂ ਸੁਪਨੇ 'ਚ ਵੀ ਤੈਨੂੰ ਹੀ ਦੇਖ ਰਿਹਾ ਸੀ ਰਾਮ।
ਅੱਛਾ, ਤਾਂ ਇਹ ਉਹ ਰਾਮ ਨਹੀਂ ਜੋ ਅਸੀਂ ਸਮਝ ਰਹੇ ਸੀ। ਇਹ ਰਾਮ ਸੀ ਜਿਹਨੂੰ ਤੂੰ ਯਾਦ ਕਰ ਰਿਹਾ ਸੀ। ਰਾਮ ਪ੍ਰਸਾਦ ਬਿਸਮਿਲ।
ਆਦ ਬਿਸਮਿਲ੍ਲਾ।
ਬਈ ਇੱਕ ਸਾਲ ਵਿੱਚ ਹੀ ਤੁਹਾਡੀ ਯਾਰੀ ਇੰਨੀ ਗੂੜ੍ਹੀ ਹੋ ਗਈ ਕਿ ਕੋਈ ਤੁਹਾਡੀ ਯਾਰੀ ਦੀ ਸਹੁੰ ਨਹੀਂ ਖਾਂਦਾ।
ਹੁਣ ਹੁਣ ਤੇ ਦੋਵੇਂ ਮਾਂ ਜਾਏ ਜਾਪਦੇ ਨੇ ਤੇ ਉਹ ਵੀ ਜੋੜੇ।
ਬਈ ਇਹ ਬਹੁਤ ਚੰਗਾ ਹੋਇਆ ਹੈ। ਇਹਨਾਂ ਦੋਨਾਂ ਦੀ ਯਾਰੀ ਨੇ ਸਾਡੇ ਦਲ ਦੀ ਤਾਕਤ ਤੇ ਦਬਦਬਾ ਦੋਨੇ ਵਧਾਏ ਨੇ। ਹੁਣ ਅੰਗਰੇਜ਼ਾਂ ਵਿੱਚ ਸਾਡੇ ਦਲ ਦਾ ਖੌਫ ਹੈ।
ਇਹਨਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਦੇਸ਼ ਪ੍ਰੇਮ ਕਿਸੇ ਧਰਮ ਜਾਂ ਬਰਾਦਰੀ ਦੀ ਵਲਗਣ ਨੂੰ ਨਹੀਂ ਮੰਨਦਾ।
ਹੂੰ
ਇਹਨਾਂ ਦੋਵਾਂ ਦੀ ਇਹੀ ਸਾਂਝ ਹੈ ਕਿ ਇਹ ਦੋਵੇਂ ਮੁਲਕ ਤੋਂ ਕੁਰਬਾਨ ਹੋਣ ਲਈ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਨੇ।
ਉਹ ਬਈ ਬਿਲਕੁਲ, ਤੇ ਇਸੇ ਸਾਂਝ ਨੇ ਇੱਕ ਕੱਟੜ ਆਰਿਆ ਸਮਾਜੀ ਦੀ ਯਾਰੀ ਇੱਕ ਮੁਸਲਮਾਨ ਨਾਲ ਪਾ ਦਿੱਤੀ। ਕਦੇ-ਕਦੇ ਤਾਂ ਹੈਰਾਨੀ ਹੁੰਦੀ ਹੈ ਕਿ ਅੱਜ ਕੱਲ੍ਹ ਹਰ ਕੋਈ ਦੇਸ਼ ਬਾਰੇ ਸੋਚਣ ਤੋਂ ਪਹਿਲਾਂ ਆਪਣੇ ਧਰਮ ਦੀ ਸੋਚਦਾ ਏ, ਪਰ ਇਹ ਬਿਸਮਿਲ ਅਸ਼ਫਾਕ ਦੀ ਜੋੜੀ ਨੇ ਇਸ ਗੱਲ ਨੂੰ ਝੂਠਾ ਸਾਬਤ ਕਰ ਦਿੱਤਾ।
ਤੇ ਇਹ ਦੋਵੇਂ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਬਣ ਗਏ ਨੇ।
ਹਾਂ, ਬਿਸਮਿਲ ਤਾਂ ਜ਼ਿਆਦਾਤਰ ਆਰਿਆ ਸਮਾਜ ਮੰਦਰ ਵਿੱਚ ਹੀ ਹੁੰਦਾ ਹੈ ਤੇ ਅਸ਼ਫਾਕ ਨੇ ਕਦੇ ਉਹਨੂੰ ਮਿਲਣ ਲਈ ਮੰਦਰ ਜਾਣ ਤੋਂ ਗੁਰੇਜ਼ ਨਹੀਂ ਕੀਤਾ। ਯਾਦ ਏ ਜਦੋਂ ਹਿੰਦੂ ਮੁਸਲਿਮ ਝਗੜਾ ਹੋਇਆ ਸੀ, ਉਦੋਂ ਮੁਹੱਲੇ ਵਾਲੇ ਅਸ਼ਫਾਕ ਨੂੰ ਕਾਫਰ ਕਾਫਰ ਕਹਿਣ ਲੱਗ ਪਏ ਸਨ, ਪਰ ਅਸ਼ਫਾਕ ਵਾਹ, ਸੱਚਾ ਮੁਸਲਮਾਨ ਵੀ ਏ ਤੇ ਸੱਚਾ ਦੇਸ਼ ਭਗਤ ਵੀ ਏ। ਕਿਉਂ ਬਿਸਮਿਲ ਭਾਜੀ?
ਹਾਂ, ਸਾਡੇ ਦਲ ਵਿੱਚ ਵੀ ਬਹੁਤ ਸਾਰੇ ਸਾਥੀ ਗਾਹੇ ਬਗਾਹੇ ਮੈਨੂੰ ਹੁਸ਼ਿਆਰ ਕਰ ਹੀ ਦਿੰਦੇ ਸੀ ਕਿ ਮੈਂ ਇੱਕ ਮੁਸਲਮਾਨ ਉੱਤੇ ਹੱਦੋਂ ਵੱਧ ਭਰੋਸਾ ਕਰ ਰਿਹਾ, ਪਰ ਮੈਨੂੰ ਪਤਾ ਸੀ ਕਿ ਅਸ਼ਫਾਕ ਦੇ ਦਿਲ ਵਿੱਚ ਭੋਰਾ ਵੀ ਮੈਲ ਨਹੀਂ ਹੈ।
ਜੇ ਤੁਹਾਡੀਆਂ ਪਿਆਰ ਮੁਹੱਬਤ ਦੀਆਂ ਗੱਲਾਂ ਮੁੱਕ ਗਈਆਂ ਹੋਣ ਤਾਂ ਅਸੀਂ ਕੋਈ ਕੰਮ ਦੀ ਗੱਲ ਵੀ ਕਰ ਲਈਏ।
ਓਏ ਹੋਵੇਂ ਸ਼ਾਇਰ ਤੇ ਇੰਨੀ ਕੌੜੀ ਜ਼ੁਬਾਨ।
ਅੱਜ ਅਸੀਂ ਇੱਕ ਖਾਸ ਮਕਸਦ ਲਈ ਇੱਥੇ ਇਕੱਠੇ ਹੋਏ ਹਾਂ। ਸਾਥੀ ਚੰਦਰ ਸ਼ੇਖਰ ਆਜ਼ਾਦ, ਸਚਿੰਦਰਨਾਥ ਬਖਸ਼ੀ, ਠਾਕੁਰ ਰੌਸ਼ਨ ਸਿੰਘ, ਰਾਜਿੰਦਰ ਲਹਿਰੀ, ਮਨਮਥਨਾਥ ਗੁਪਤ, ਮੁਕੰਦੀ ਲਾਲ, ਕੇਸ਼ਵ ਚੰਦਰ, ਰਾਮ ਕਿਸ਼ਨ ਖੱਤਰੀ, ਮੁਰਾਰੀ ਲਾਲ ਸ਼ਰਮਾ, ਬਨਵਾਰੀ ਲਾਲ, ਅਸ਼ਫਾਕ ਭਾਜੀ ਤੇ ਬਾਕੀ ਸਭ ਸਾਥੀਓ, ਹਿੰਦੁਸਤਾਨ ਦੀ ਆਜ਼ਾਦੀ ਲਈ ਆਪਣੀ ਜਵਾਨੀ ਹੀ ਨਹੀਂ ਸਗੋਂ ਆਪਣਾ ਸਭ ਕੁਝ ਕੁਰਬਾਨ ਕਰਨ ਲਈ ਅਸੀਂ ਸਾਰੇ ਤਿਆਰ ਹਾਂ।
ਮੁਲਕ ਦੀ ਖਾਤਰ ਅਸੀਂ ਆਪਣਾ ਘਰ ਪਰਿਵਾਰ ਛੱਡ ਕੇ ਤੁਰੇ ਫਿਰਦੇ ਹਾਂ, ਪਰ ਕ੍ਰਾਂਤੀਕਾਰੀ ਅੰਦੋਲਨ ਸਿਰਫ ਵਿਚਾਰਾਂ ਨਾਲ ਨਹੀਂ ਚੱਲ ਸਕਦਾ। ਅਸੀਂ ਤਾਂ ਇੱਕ ਡੰਗ ਦੀ ਰੋਟੀ ਖਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਅੰਦੋਲਨ ਦੀ ਅੱਗ ਦਾ ਬਾਲਣ ਕਿੱਥੋਂ ਆਏਗਾ? ਉਹਦੇ ਲਈ ਹਥਿਆਰ ਲੋੜੀਂਦੇ ਨੇ ਤੇ ਹਥਿਆਰਾਂ ਲਈ ਚਾਹੀਦਾ ਹੈ ਪੈਸਾ।
ਪਰ ਬਿਸਮਿਲ ਸਾਹਿਬ, ਸਾਨੂੰ ਆਮ ਲੋਕਾਂ ਦੇ ਘਰਾਂ 'ਚ ਡਾਕੇ ਮਾਰਨੇ ਬੰਦ ਕਰਨੇ ਚਾਹੀਦੇ ਨੇ।
ਪਰ ਅਸ਼ਫਾਕ, ਅਸੀਂ ਸਿਰਫ ਉਹਨਾਂ ਲੋਕਾਂ ਦੇ ਘਰਾਂ 'ਚ ਡਾਕੇ ਮਾਰਦੇ ਹਾਂ ਜੋ ਗਲਤ ਤਰੀਕਿਆਂ ਨਾਲ ਪੈਸਾ ਜਮ੍ਹਾਂ ਕਰਦੇ ਨੇ।
ਫਿਰ ਵੀ ਜੇ ਅਸੀਂ ਐਦਾਂ ਦਾ ਕੁਝ ਕਰਦੇ ਹਾਂ ਤਾਂ ਸਮਾਜ ਵਿੱਚ ਗਲਤ ਸੁਨੇਹਾ ਜਾਏਗਾ। ਅਸੀਂ ਆਮ ਲੋਕਾਂ ਨੂੰ ਆਪਣੇ ਨਾਲ ਜੋੜਨਾ, ਉਹਨਾਂ ਨੂੰ ਆਪਣੇ ਆਪ ਤੋਂ ਦੂਰ ਨਹੀਂ ਕਰਨਾ। ਲੋਕਾਂ ਦੇ ਮਨ ਵਿੱਚ ਕ੍ਰਾਂਤੀਕਾਰੀਆਂ ਦੇ ਲਈ ਹਮਦਰਦੀ ਤਾਂ ਹੈ, ਪਰ ਉਹ ਸਾਡੀ ਸਿੱਧੀ ਮਦਦ ਕਰਨ ਤੋਂ ਝਿਜਕਦੇ ਨੇ। ਕਿਉਂ ਆਜ਼ਾਦ ਜੀ?
ਬਿਸਮਿਲ ਭਾਜੀ, ਕਿਉਂ ਨਾ ਅਸੀਂ ਸਰਕਾਰੀ ਖਜ਼ਾਨਾ ਲੁੱਟੀਏ?
ਸਰਕਾਰੀ ਖਜ਼ਾਨਾ? ਇਹ ਕੀ ਕਹਿ ਰਹੇ ਹੋ?
ਤਾਂ ਇਹਦੇ ਵਿੱਚ ਕੀ ਗਲਤ ਹੈ? ਉਹ ਵੀ ਤਾਂ ਸਾਡਾ ਹੀ ਪੈਸਾ ਏ, ਸਾਡੇ ਮੁਲਕ ਦਾ ਪੈਸਾ ਏ। ਅੰਗਰੇਜ਼ ਸਾਨੂੰ ਹੀ ਲੁੱਟਦੇ ਨੇ ਤੇ ਸਾਨੂੰ ਹੀ ਗੁਲਾਮ ਬਣਾਉਂਦੇ ਨੇ।
ਸਹੀ ਆਖਿਆ, ਸਹੀ, ਬਿਲਕੁਲ ਸੋਚ ਸਹੀ ਹੈ, ਪਰ ਯੋਜਨਾ ਵੀ ਤਕੜੀ ਹੋਣੀ ਚਾਹੀਦੀ ਹੈ।
ਪਰ ਇਹ ਅੰਗਰੇਜ਼ਾਂ ਨੂੰ ਸਿੱਧੀ ਚੁਣੌਤੀ ਦੇਣ ਵਾਲੀ ਗੱਲ ਹੋਏਗੀ ਰਜਿੰਦਰ ਭਾਜੀ। ਅੰਗਰੇਜ਼ ਹੱਥ ਧੋ ਕੇ ਸਾਡੇ ਪਿੱਛੇ ਪੈ ਜਾਣਗੇ।
ਤਾਂ ਉਦਾਂ ਕਿਹੜਾ ਉਹਨਾਂ ਨੇ ਸਾਨੂੰ ਛੱਡਣਾ ਹੈ? ਅਸੀਂ ਤਾਂ ਹੁਣ ਵੀ ਉਹਨਾਂ ਦੀ ਅੱਖਾਂ 'ਚ ਰੜਕਦੇ ਹਾਂ।
ਹੂੰ ਬਿਸਮਿਲ ਸਾਹਿਬ, ਗੱਲ ਤਾਂ ਸਹੀ ਹੈ ਤੁਹਾਡੀ, ਬਸ ਸਕੀਮ ਸਹੀ ਹੋਵੇ। ਹਿੰਮਤ ਦੀ ਕੋਈ ਕਮੀ ਨਹੀਂ ਸਾਡੇ ਦਲ ਵਿੱਚ।
ਮੈਨੂੰ ਤਾਂ ਬਸ ਰਿਵਾਲਵਰ ਚਲਾਉਣ ਦਾ ਮੌਕਾ ਚਾਹੀਦਾ ਏ। ਦੋ ਚਾਰ ਅੰਗਰੇਜ਼ ਢੇਰੀ ਹੋ ਜਾਣ ਤਾਂ ਮਜ਼ਾ ਆ ਜਾਏ।
ਇੱਕ ਸਕੀਮ ਹੈ ਮੇਰੇ ਦਿਮਾਗ 'ਚ, ਅਸੀਂ ਰੇਲ ਲੁੱਟਾਂਗੇ। ਲਖਨਊ ਸਹਾਰਨਪੁਰ ਅੱਠ ਡਾਊਨ ਪੈਸੇਂਜਰ ਟ੍ਰੇਨ।
ਪਾਜੀ, ਪੂਰੀ ਰੇਲ?
ਨਹੀਂ, ਇੰਜਨ ਦੇ ਪਿਛਲੇ ਡੱਬੇ ਵਿੱਚ ਇੱਕ ਸੰਦੂਕ ਹੁੰਦਾ ਹੈ, ਉਹਦੇ 'ਚ ਇੱਕ ਵੱਡਾ ਸਾਰਾ ਜਿੰਦਾ ਲੱਗਿਆ ਹੁੰਦਾ ਹੈ ਤੇ ਉਸੇ ਜਿੰਦੇ ਵਿੱਚ ਕੈਦ ਹੁੰਦੀ ਹੈ ਸਰਕਾਰੀ ਪੂੰਜੀ।
ਬਿਸਮਿਲ, ਇਹ ਹੋਏਗਾ ਕਿੱਦਾਂ? ਰੇਲ ਵਿੱਚ ਤਾਂ ਸਖਤ ਸੁਰੱਖਿਆ ਹੁੰਦੀ ਹੈ।
ਉਹ ਸੁਰੱਖਿਆ ਦਾ ਮੈਨੂੰ ਪਤਾ ਹੈ, ਮੈਂ ਦੇਖ ਲਿਆ। ਦਰਅਸਲ ਅੰਗਰੇਜ਼ਾਂ ਨੂੰ ਇਹ ਆਸ ਹੀ ਨਹੀਂ ਹੈ ਕਿ ਕੋਈ ਇੰਨੀ ਹਿੰਮਤ ਵੀ ਕਰ ਸਕਦਾ ਹੈ। ਇਸ ਲਈ ਸਿਰਫ ਇੱਕ ਡਰਾਈਵਰ ਹੁੰਦਾ ਹੈ। ਅੱਠ ਡਾਊਨ ਪੈਸੇਂਜਰ ਚੱਲਦੀ ਹੈ ਸਹਾਰਨਪੁਰ ਤੋਂ ਤੇ ਅਸੀਂ ਉਹਨੂੰ ਲੁੱਟਾਂਗੇ ਕਾਕੋਰੀ 'ਚ। ਚਲੋ ਨੌ ਅਗਸਤ ਉੱਨੀ ਸੌ ਪੱਚੀ ਨੂੰ ਯਾਦਗਾਰ ਬਣਾਉਂਦੇ ਹਾਂ।
ਇਨਕਲਾਬ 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 ਭਾਰਤ ਮਾਤਾ ਕੀ
ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਜੈ।
ਰੱਖ ਰੱਖ ਇਹਦੇ ਚ ਰੱਖ। ਹਾਂ, ਥੈਲੀ ਚ ਰੱਖ ਪੈਸੇ। ਹਾਂ ਹਾਂ
ਅਸ਼ਫਾਕ, ਚੁੱਕ ਕੇ ਝੋਲਾ ਤੇ ਇੱਥੋਂ ਛੇਤੀ ਨਿਕਲ।
ਹਾਂ, ਠੀਕ ਹੈ।
ਤੇ ਤੂੰ ਓਏ ਹਿੱਲੀ ਨਾ ਅੰਗਰੇਜ਼ੀ ਕੁੱਤਿਆ, ਜਿੱਦਾਂ ਬੈਠਾ ਉਦਾਂ ਹੀ ਬੈਠਾ ਰਹਿ, ਬੀਬਾ ਬੱਚਾ ਬਣ ਕੇ, ਸਮਝਿਆ?
ਮੈਂ ਮੈਂ ਨਿਕਲਦਾ ਮੈਂ ਨਿਕਲਦਾ ਬਿਸਮਿਲ ਸਾਹਿਬ, ਤੁਸੀਂ ਵੀ ਛੇਤੀ ਨਿਕਲੋ, ਆ ਜਾਓ।
ਬਸ ਮੈਂ ਹੁਣੇ ਆਇਆ, ਤੂੰ ਚੱਲ, ਬਾਕੀ ਵੀ ਸਾਰੇ ਨਿਕਲ ਜਾਣ, ਫੇਰ ਆਉਣਾ ਮੈਂ।
ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ, ਕਕੋਰੀ ਵਿੱਚ ਸਰਕਾਰੀ ਖਜ਼ਾਨਾ ਲੁੱਟਿਆ ਗਿਆ, ਲੁਟੇਰੇ ਫਰਾਰ। ਅੱਜ ਦੀ ਤਾਜ਼ਾ ਖਬਰ, ਅੱਜ ਦੀ ਤਾਜ਼ਾ ਖਬਰ।
इतनी हिमाकत, गवर्नमेंट का खजाना लूट लिया। It's a challenge. I will kill them all.
ਇੱਕ ਮਹੀਨੇ ਦੇ ਅੰਦਰ ਅੰਦਰ ਹੀ ਚੰਦਰ ਸ਼ੇਖਰ ਆਜ਼ਾਦ ਤੋਂ ਬਿਨਾਂ ਬਿਸਮਿਲ ਤੇ ਉਹਨਾਂ ਦੇ ਬਾਕੀ ਸਾਰੇ ਕ੍ਰਾਂਤੀਕਾਰੀ ਸਾਥੀ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ। ਕੁਝ ਛੁੱਟ ਗਏ, ਕੁਝ ਨੂੰ ਲੰਬੀ ਸਜ਼ਾ ਹੋਈ ਤੇ ਬਿਸਮਿਲ ਨੂੰ ਅਸ਼ਫਾਕ, ਠਾਕੁਰ ਰੋਸ਼ਨ ਸਿੰਘ ਤੇ ਰਾਜਿੰਦਰ ਲਹਿਰੀ ਦੇ ਨਾਲ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਫਿਰ ਸਾਰਿਆਂ ਨੂੰ ਅੱਡ-ਅੱਡ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ।
ਓਏ ਅਸ਼ਫਾਕ ਪੁੱਤਰ, ਓਏ ਆ ਲੈ ਕੁਰਾਨੇ ਪਾਕ, ਉਹ ਤੇਰੇ ਲਈ ਅਸ਼ਫਾਕ।
ਓਏ ਉਹ ਬੇਵਕੂਫ, ਬਿਸਮਿਲ ਤੇ ਬਾਕੀ ਹਿੰਦੂਆਂ ਨੇ ਆਪਣੇ ਲਈ ਮੁਲਕ ਲੈ ਲੈਣਾ ਹੈ। ਉਹ ਸਿਰਫ ਤੈਨੂੰ ਵਰਤ ਰਹੇ ਨੇ।
ਆਜ਼ਾਦੀ ਸਿਰਫ ਹਿੰਦੂਆਂ ਨੂੰ ਨਹੀਂ, ਸਾਰੇ ਹਿੰਦੁਸਤਾਨ ਨੂੰ ਚਾਹੀਦੀ ਹੈ ਮਾਮਾ ਜਾਨ।
ਪਰ ਇਹ ਤੁਸੀਂ ਨਹੀਂ ਸਮਝੋਗੇ। ਤੁਸੀਂ ਤਾਂ ਅੰਗਰੇਜ਼ਾਂ ਦੇ ਪਿੱਠੂ ਓ ਪਿੱਠੂ। ਉਹਨਾਂ ਦੀ ਚਾਪਲੂਸੀ ਕਰਨ 'ਚ ਹੀ ਆਪਣੀ ਸ਼ਾਨ ਸਮਝਦੇ ਹੋ। ਜਾਓ, ਜਾਓ, ਚਲੇ ਜਾਓ ਇੱਥੋਂ, ਨਿਕਲ ਜਾਓ।
ਤੇ ਠੀਕ ਹੈ, ਸਹੀ ਜਾ ਤਸ਼ੱਦਦ, ਕਰਵਾ ਲੈ ਦੇਸ਼ ਨੂੰ ਆਜ਼ਾਦ।
ਮਾਂ, ਅੱਜ ਸ਼ਾਹਜਹਾਂਪੁਰ ਦੀ ਹਰ ਗਲੀ ਯਾਦ ਆਉਂਦੀ ਹੈ। ਉਹ ਟਾਊਨ ਹਾਲ ਰੋਡ, ਉਹ ਆਰੀਆ ਸਮਾਜ ਮੰਦਰ, ਉੱਥੇ ਹੀ ਅਸੀਂ ਦੇਸ਼ ਪ੍ਰੇਮ ਦਾ ਪਹਿਲਾ ਸਬਕ ਪੜ੍ਹਿਆ ਸੀ। ਉੱਥੇ ਸਾਡੀਆਂ ਬੈਠਕਾਂ ਹੁੰਦੀਆਂ ਸੀ। ਸਾਰੇ ਯਾਦ ਆਉਂਦੇ ਨੇ ਅੱਜ। ਅਸ਼ਫਾਕ, ਠਾਕੁਰ ਰੌਸ਼ਨ ਸਿੰਘ ਤੇ ਰਾਜਿੰਦਰ ਲਹਿਰੀ ਯਾਦ ਆਉਂਦੇ ਨੇ, ਜਿਨ੍ਹਾਂ ਦੀ ਕਰਮ ਭੂਮੀ ਵੀ ਉਹੀ ਹੈ। ਪਰ ਸਭ ਤੋਂ ਵੱਧ ਯਾਦ ਆਉਂਦੀ ਹੈ ਤੇਰੀ। ਬਸ ਇੱਕ ਰੀਝ ਸੀ ਕਿ ਮੈਂ ਤੇਰੇ ਚਰਨਾਂ ਦੀ ਸੇਵਾ 'ਚ ਆਪਣਾ ਜੀਵਨ ਗੁਜ਼ਾਰ ਦੇਵਾਂ, ਪਰ ਹੁਣ ਇਹ ਰੀਝ ਪੁੱਗਦੀ ਨਹੀਂ ਦਿਸਦੀ। ਸ਼ਾਇਦ ਛੇਤੀ ਹੀ ਮੇਰੀ ਫਾਂਸੀ ਦੀ ਖਬਰ ਤੁਹਾਨੂੰ ਮਿਲੇ, ਪਰ ਮੈਨੂੰ ਪਤਾ ਹੈ ਮਾਂ, ਤੂੰ ਇਹ ਸੋਚ ਕੇ ਧੀਰਜ ਰੱਖ ਲਏਂਗੀ ਕਿ ਤੇਰਾ ਪੁੱਤ ਭਾਰਤ ਮਾਂ ਦੀ ਸੇਵਾ 'ਚ ਨਿਛਾਵਰ ਹੋ ਗਿਆ। ਅਗਲੇ ਜਨਮ 'ਚ ਫੇਰ ਮਿਲਾਂਗੇ। ਤੇਰਾ ਪੁੱਤ ਰਾਮ ਪ੍ਰਸਾਦ ਬਿਸਮਿਲ। ਉੱਨੀ ਤਾਰੀਖ ਨੂੰ ਜੋ ਹੋਣਾ ਏ, ਮੈਂ ਉਹਦੇ ਲਈ ਬਿਲਕੁਲ ਤਿਆਰ ਹਾਂ। ਇਹ ਹੈ ਹੀ ਕੀ, ਸਿਰਫ ਸਰੀਰ ਦਾ ਬਦਲਣਾ ਹੀ ਹੈ। ਮੈਨੂੰ ਭਰੋਸਾ ਏ ਕਿ ਮੇਰੀ ਆਤਮਾ ਮਾਤਰ ਭੂਮੀ ਦੀ ਸੇਵਾ ਕਰਨ ਲਈ ਦੁਬਾਰਾ ਵਾਪਸ ਆਏਗੀ।
ਗੋਰਖਪੁਰ ਜੇਲ੍ਹ ਵਿੱਚ ਉੱਨੀ ਦਸੰਬਰ ਉੱਨੀ ਸੌ ਸਤਾਈ ਨੂੰ ਬਿਸਮਿਲ ਨੂੰ ਫਾਂਸੀ ਦਿੱਤੀ ਗਈ। ਉਹ ਦੇਸ਼ ਲਈ ਜੀਏ ਤੇ ਦੇਸ਼ ਲਈ ਹੀ ਕੁਰਬਾਨ ਹੋ ਗਏ। ਦੇਸ਼ ਤੋਂ ਵੱਡਾ ਕੁਝ ਨਹੀਂ ਹੁੰਦਾ। ਸ਼ਾਇਦ ਇਹੀ ਏ ਉਹਨਾਂ ਦੇ ਬਲੀਦਾਨ ਦਾ ਸੰਦੇਸ਼, ਜਿਹੜਾ ਸਾਨੂੰ ਯਾਦ ਰੱਖਣਾ ਪਏਗਾ, ਸਦਾ ਯਾਦ ਰੱਖਣਾ ਪਏਗਾ।